ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ ਜੀ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੁਹਾਡੇ ਖਾਤਰ ਬਹੁਤ ਸਾਰੀਆਂ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ ਜੀ ਅਲੱਗ-ਅਲੱਗ ਏਰੀਏ ਚੋਂ। ਜਿਵੇਂ ਤੁਸੀਂ ਕਹਿੰਦੇ ਸੀਗੇ ਕਮੈਂਟਾਂ 'ਚ, ਜਿਹੜੇ ਏਰੀਏ ਚੋਂ ਜਿਹੜੀ ਗੱਡੀ ਵਾਸਤੇ ਕਹਿੰਦੇ ਸੀਗੇ, ਉਹੀ ਆਪਾਂ ਰੇਟ ਉਹੀ ਗੱਡੀਆਂ ਲੈ ਕੇ ਪਹੁੰਚੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰੋ ਜੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਜੇ ਕਿਸੇ ਕੋਲੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਵੇਚਣ ਵਾਸਤੇ ਆਪਣੇ ਕੋਲੇ ਵੀਡੀਓ ਜਾਣਕਾਰੀ, ਫੋਟੋਆਂ ਭੇਜੋ। ਬਾਕੀ ਹੁਣ ਆਪਾਂ ਕੱਲੀ ਕੱਲੀ ਗੱਡੀ ਦੀ ਗੱਲ ਕਰਦੇ ਹਾਂ ਸ਼ੁਰੂ ਜੀ। ਪਹਿਲੀ ਗੱਡੀ ਆਪਣੇ ਕੋਲੇ ਆਈ ਟਵੰਟੀ ਪਹੁੰਚੀ ਹੈ ਜੀ, ਦੋ ਹਜ਼ਾਰ ਦਸ ਮਾਡਲ ਗੱਡੀ ਹੈ, ਇੱਕ ਲੱਖ ਦਸ ਹਜ਼ਾਰ ਰੁਪਿਆ ਓਨਰ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਬਾਕੀ ਫੋਟੋਆਂ 'ਚ ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਮਲੋਟ ਗੱਡੀ ਖੜੀ ਹੈ ਜੀ ਮਾਲਕ ਦੇ ਘਰੇ, ਨਵੇਂ ਟਾਇਰਾਂ 'ਚ ਹੈ, ਕੰਡੀਸ਼ਨ ਆਲ ਓਕੇ ਹੈ, ਕਮੀ ਪੇਸ਼ੀ ਕੋਈ ਨਹੀਂ। ਰੰਗ ਗੱਡੀ ਦਾ ਆਪਾਂ ਨੂੰ ਮਿਲੂਗਾ ਸਿਲਵਰ। ਤੇ ਕਿਸੇ ਨੇ ਜਾ ਕੇ ਦੇਖਣੀ ਹੋਵੇ, ਮਾਲਕ ਦੇ ਘਰੇ ਗੱਡੀ ਖੜੀ ਹੈ, ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣੀ ਹੋਵੇ, ਚਲਾ ਕੇ ਦੇਖ ਸਕਦੇ ਹੋ। ਕਿਸੇ ਨੇ ਤੋਰ ਕੇ ਦੇਖਣੀ ਹੈ ਜੀ, ਤੋਰ ਕੇ ਦੇਖ ਸਕਦੇ ਹੋ। ਬਾਕੀ ਤੁਸੀਂ ਮਲੋਟ ਮਾਲਕ ਦੇ ਘਰੇ ਜਾ ਕੇ ਦੇਖੋਗੇ ਗੱਡੀ ਨੂੰ, ਤੁਹਾਨੂੰ ਪਸੰਦ ਆਊ, ਰੇਟ ਵੀ ਤੁਹਾਨੂੰ ਪਸੰਦ ਆਊ। ਬਾਕੀ ਰੇਟ ਹੋਰ ਵੀ ਹੋ ਜਾਊਗਾ ਬਹਿ ਕੇ ਘੱਟ ਵੱਧ। ਤੇ ਓਨਰ ਜਿਹੜੇ ਆਪ ਨੇ ਗੱਡੀ ਦੇ, ਉਹਨਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ, ਬਾਹਠ ਅੱਠ ਸੌ ਛੱਤੀ ਇਕਵੰਜਾ ਦੋ ਸੌ ਤਰਤਾਲੀ। ਸੈਕਿੰਡ ਗੱਡੀ ਦੀ ਆਪਾਂ ਗੱਲ ਕਰਦੇ ਹਾਂ ਜੀ, Alto L X I C N G on paper. ਗੱਡੀ ਚੈੱਕ ਕਰੋ ਜੀ, punjab ਨੰਬਰ ਹੈ, ਸੱਤ ਮਾਡਲ ਗੱਡੀ ਹੈ ਜੀ ਇਹ, ਤੇ ਪਾਸਿੰਗ ਮਿਲ ਜੂਗੀ ਦੋ ਹਜ਼ਾਰ ਸਤਾਈ ਤੱਕ ਆਪਾਂ ਨੂੰ ਜੀ। ਡਿਮਾਂਡ ਦੀ ਗੱਲ ਕਰੀਏ, ਇੱਕ ਲੱਖ ਤੇ ਪੰਜ ਹਜ਼ਾਰ ਰੁਪਇਆ ਓਨਰ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਮਾਲਕ ਦਾ ਏਰੀਆ ਰਾਮਪੁਰਾ ਫੂਲ ਹੈ ਜੀ। ਸੱਤਰ ਪਚੱਤਰ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ ਸੋਹਣੀ ਹੈ ਜੀ। ਬਾਕੀ ਚਾਰੇ ਪਾਸੋਂ ਫੋਟੋਆਂ ਚੱਲ ਰਹੀਆਂ, ਤੁਸੀਂ ਦੇਖ ਰਹੇ ਹੋ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਜੀ, ਤਾਂ ਰਾਮਪੁਰਾ ਫੂਲ ਮਾਲਕ ਦਾ ਖਾਸ ਏਰੀਆ, ਘਰੇ ਗੱਡੀ ਤੁਹਾਨੂੰ ਮਿਲੂਗੀ। ਜਾ ਕੇ ਕੋਈ ਦੇਖਣ ਦਾ ਚਾਹਵਾਨ ਹੈਗਾ, ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਗੱਡੀ ਨੂੰ ਤੋਰ ਕੇ ਦੇਖ ਲਓ, ਟਰਾਈ ਲੈ ਕੇ ਦੇਖ ਲਿਓ ਜੀ, ਸਟਾਰਟਿੰਗ ਦੇਖ ਲਿਓ। ਬਾਕੀ ਆਪਦੀ ਪੂਰੀ ਤਸੱਲੀ ਤੁਸੀਂ ਕਰ ਸਕਦੇ ਹੋ ਮਾਲਕ ਦੇ ਘਰੇ ਜਾ ਕੇ। ਤੇ ਪਹਿਲਾਂ ਇੱਕ ਵਾਰੀ ਮਾਲਕ ਨਾਲ ਗੱਲ ਜ਼ਰੂਰ ਕਰ ਲਿਓ ਜੀ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਵੀ ਰੱਖਿਆ। ਮਾਲਕ ਦਾ ਨੰਬਰ ਹੈ ਜੀ ਬਾਨਵੇਂ ਜ਼ੀਰੋ ਤਰੇਹਠ ਬਾਈ ਦੋ ਸੌ ਚੌਵੀ। ਗੱਲਬਾਤ ਕੋਈ ਵੀ ਕਰਨੀ ਹੋਵੇ ਕਰ ਲਿਓ। ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ ਜੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਜੇ ਤੁਹਾਡੇ ਕੋਲੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕਿਸੇ ਵੀ ਏਰੀਆ 'ਚ ਵੇਚਣ ਵਾਸਤੇ ਹੈਗੀ ਹੈ ਤਾਂ ਆਪਣੇ ਕੋਲੇ ਆਪਣੇ WhatsApp number ਤੇ ਭੇਜੋ। ਪੂਰੀ ਵੀਡੀਓ 'ਚ ਆਪਣਾ WhatsApp number ਉੱਤੇ ਹਮੇਸ਼ਾ ਲਿਖਿਆ ਰਹਿੰਦਾ ਸੀ। ਆਪਣੇ ਕੋਲੇ ਵੀਡੀਓ ਜਾਣਕਾਰੀ, ਫੋਟੋਆਂ ਭੇਜ ਕੇ ਐਡ ਤੁਸੀਂ ਲਗਵਾ ਸਕਦੇ ਹੋ। ਹੁਣ ਆਪਾਂ ਲਗਜ਼ਰੀ ਗੱਡੀ ਦੀ ਗੱਲ ਕਰਾਂਗੇ ਜੀ। Mercedes A ਦੋ ਸੌ ਆਪਾਂ ਲੈ ਕੇ ਪਹੁੰਚੇ ਹਾਂ। ਗੱਡੀ ਚੈੱਕ ਕਰੋ ਜੀ, A ਦੋ ਸੌ ਮਰਸੀਡੀਜ਼ ਦੋ ਹਜ਼ਾਰ ਪੰਦਰਾਂ ਮਾਡਲ, ਗੱਡੀ ਕੁੱਲ ਬਾਹਠ ਹਜ਼ਾਰ ਚੱਲੀ ਹੋਈ ਹੈ, ਲੁਧਿਆਣੇ ਖੜੀ ਹੈ ਜੀ। ਟਾਇਰ ਚੈੱਕ ਕਰੋ ਤੁਸੀਂ, ਟਾਇਰਾਂ 'ਚ ਜਿਹੜੇ ਅਲਾਏ ਲੱਗੇ ਹੋਏ ਨੇ ਚੈੱਕ ਕਰੋ, ਅੰਦਰੋਂ ਦੇਖੋ ਜੀ, A to Z ਆਪਾਂ ਨੂੰ ਟੌਪ ਦੀ ਗੱਡੀ ਦੇਖਣ ਨੂੰ ਇਹ ਮਿਲੂਗੀ। ਜੇ ਕਿਸੇ ਨੇ ਜਾ ਕੇ ਦੇਖਣੀ ਹੈ, ਲੁਧਿਆਣੇ ਖੜੀ ਹੈ ਜੀ, ਲਗਜ਼ਰੀ ਗੱਡੀ ਹੈ, ਸੋਹਣੀ ਗੱਡੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ ਜੀ, ਪਰਸਨਲ ਗੱਡੀ ਹੈ ਤੇ ਸੇਲ ਕਰਨੀ ਹੈ ਮਾਲਕ ਨੇ। ਪੰਜ ਪਚਾਸੀ ਮਾਲਕ ਨੇ ਡਿਮਾਂਡ ਇੱਕ ਵਾਰੀ ਕੀਤੀ ਹੈ ਜੀ। ਮਾਲਕ ਕਹਿੰਦੇ ਨੇ ਵੀ ਰੇਟ ਹੋ ਜਾਊਗਾ ਮੌਕੇ ਤੇ ਬਹਿ ਕੇ, ਇੱਕ ਵਾਰੀ ਸਿਰਫ ਡਿਮਾਂਡ ਹੈ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ, ਕਿਸੇ ਨੇ ਤੋਰ ਕੇ ਦੇਖਣੀ ਹੈ ਤੋਰ ਕੇ ਦੇਖ ਸਕਦੇ ਹੋ। ਮਾਲਕ ਨੇ ਕਿਹਾ ਹਰ ਚੀਜ਼ ਦੀ ਫੁੱਲ ਗਾਰੰਟੀ ਮਿਲੂ, ਸਾਰਾ ਕੰਮ ਸਾਰਾ ਕੁਝ A to Z ਮਾਲਕ ਨੇ ਵਧੀਆ ਕਰਵਾ ਰੱਖਿਆ ਜੀ। ਤੇ ਓਨਰ ਦਾ ਮੋਬਾਈਲ ਨੰਬਰ ਛਿਆਸੀ ਨੌ ਸੌ ਅਠਾਨਵੇਂ ਪੰਜਾਹ ਇੱਕ ਸੌ ਇਕਾਹਠ, ਗੱਲ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ। ਵਰੇਜ਼ਾ ਗੱਡੀ ਦੀ ਆਪਾਂ ਗੱਲ ਕਰਾਂਗੇ ਜੀ, ਆਪਣੇ ਕੋਲੇ ਪਹੁੰਚੀ ਆ, ਮਾਲਕ ਨੇ ਸੋਲਾਂ ਮਾਡਲ ਆਪਣੇ ਕੋਲੇ ਗੱਡੀ ਭੇਜੀ ਆ। ਫੋਟੋਆਂ ਤੁਸੀਂ ਚੈੱਕ ਕਰ ਰਹੇ ਹੋ ਜੀ, ਰੰਗ ਦੇਖ ਲਓ, ਗੱਡੀ ਚੈੱਕ ਕਰੋ ਤੇ ਗੱਡੀ ਦੇ ਟਾਇਰ ਚੈੱਕ ਕਰੋ ਜੀ। ਟਾਇਰ ਆਪਾਂ ਨੂੰ ਵਧੀਆ ਮਿਲ ਜਾਣਗੇ ਤੇ ਰੇਟ ਮਾਲਕ ਨੇ ਫਿਕਸ ਕਿਹਾ ਜੀ, ਪੰਜ ਲੱਖ ਪੱਚੀ ਹਜ਼ਾਰ ਰੁਪਇਆ ਫਿਕਸ ਰੇਟ ਮਾਲਕ ਨੇ ਕਿਹਾ। ਬਾਕੀ ਕਹਿੰਦੇ ਸੀਗੇ ਉੱਤੇ ਥੱਲੇ ਹੋਣਾ ਨਹੀਂ। ਤੇ ਬਾਕੀ ਤੁਸੀਂ ਗੱਡੀ ਦੇਖ ਰਹੇ ਹੋ ਜੀ, ਜੇ ਕਿਸੇ ਨੂੰ ਪਸੰਦ ਆਉਂਦੀ ਹੈ ਗੱਡੀ ਤਾਂ ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ। ਬਾਕੀ ਮਾਲਕ ਨੇ ਕਿਹਾ ਹਰ ਪਾਸੋਂ ਹਰ ਤਰ੍ਹਾਂ ਦੀ ਫੁੱਲ ਗਾਰੰਟੀ ਮਿਲੂਗੀ, ਚਾਹੇ ਇੰਜਣ ਗੇਅਰ ਦੀ ਲਾ ਲਓ, ਚਾਹੇ ਅੰਦਰ ਦੀ ਲਾ ਲਓ, ਚਾਹੇ ਬਾਹਰ ਦੀ ਲਾ ਲਓ ਜੀ, ਕੋਈ ਪਾਰਟ ਬਦਲਾ ਨਹੀਂ ਹੋਇਆ, ਸਾਰੀ ਜੈਨੂਅਨ ਗੱਡੀ ਹੈ ਜੀ। ਜਿਵੇਂ ਕਿ ਸ਼ੋਰੂਮ ਚੋਂ ਆਪਾਂ ਕਢਵਾ ਕੇ ਲਿਆਉਂਦੇ ਹਾਂ, ਸਾਰਾ ਕੁਝ ਆਪਾਂ ਨੂੰ ਉੱਦਾਂ ਹੀ ਮਿਲੂਗਾ। ਪੰਜ ਪੱਚੀ ਮਾਲਕ ਨੇ ਰੇਟ ਮੰਗਿਆ। ਤੇ ਕੋਈ ਹੋਰ ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ, ਜੇ ਤੁਸੀਂ ਕੁਝ ਪੁੱਛਣਾ ਮਾਲਕ ਤੋਂ ਤਾਂ ਮਾਲਕ ਨਾਲ ਕਰੋ ਗੱਲ, ਨੰਬਰ ਸਕਰੀਨ ਤੇ ਤੇ ਪੂਰੀ ਦੀ ਪੂਰੀ ਜਾਣਕਾਰੀ ਨੰਬਰ ਵਗੈਰਾ ਤੁਹਾਨੂੰ ਸਾਰਾ ਕੁਝ ਮਿਲ ਹੀ ਗਿਆ ਜੀ। ਨੰਬਰ ਹੈ ਪਚਾਨਵੇਂ ਛੇ ਸੌ ਅਠਾਨਵੇਂ ਪਚਾਨਵੇਂ ਪੰਜ ਸੌ ਛਪੰਜਾ, ਗੱਲ ਕਰ ਸਕਦੇ ਹੋ। ਤੇ ਹੁਣ ਮੈਨੂੰ ਨਾਲ ਦੀ ਨਾਲ ਕਮੈਂਟ ਕਰਕੇ ਦੱਸੋ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਆ। ਤੇ ਵੀਡੀਓ ਖਤਮ ਨਹੀਂ ਹੋਈ ਜੀ ਹਲੇ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਮਸ਼ੀਨਰੀਆਂ ਮਿਲਣਗੀਆਂ। ਪਹਿਲਾਂ ਮੈਨੂੰ ਕਮੈਂਟ ਕਰਕੇ ਦੱਸੋ ਜਿੰਨੀਆਂ ਕੁ ਗੱਡੀਆਂ ਦੇਖੀਆਂ, ਚਾਹੇ ਮਰਸੀਡੀਜ਼ ਦੇਖੀ, ਚਾਹੇ ਬਰੇਜ਼ਾ ਦੇਖੀ, ਆਲਟੋ ਦੇਖੀ, ਆਈ ਟਵੰਟੀ ਦੇਖੀ, ਤੁਹਾਨੂੰ ਕਿਵੇਂ ਦੀ ਲੱਗੀ ਸੀ, ਗੱਡੀਆਂ ਕਿਵੇਂ ਦੀਆਂ ਲੱਗੀਆਂ, ਵੀਡੀਓ ਕਿਵੇਂ ਦੀ ਲੱਗੀ, ਜ਼ਰੂਰ ਕਮੈਂਟ ਕਰਿਓ ਜੀ। ਜੇ ਵੀਡੀਓ ਵਧੀਆ ਲੱਗੀ, ਪਸੰਦ ਆਈ ਹੈ ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜ਼ਰੂਰ ਦੱਬ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਇਹ ਵੀਡੀਓ ਕਿਸੇ ਵੀ ਏਰੀਏ 'ਚੋਂ ਚਾਹੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਆਪਣੇ ਕੋਲੇ ਭੇਜ ਕੇ ਆਪਣੇ ਵਟਸਐਪ ਨੰਬਰ ਤੇ ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਐਡ ਲਗਵਾ ਸਕਦੇ ਹੋ। ਨੰਬਰ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਆਪਣਾ ਲਿਖਿਆ ਰਹਿੰਦਾ ਜੀ। ਬਾਕੀ ਜੇ ਤੁਸੀਂ ਇਸੇ ਤਰ੍ਹਾਂ ਦੀ ਵੀਡੀਓ ਡੇਲੀ ਦੇਖਣਾ ਚਾਹੁੰਦੇ ਹੋ ਜੀ ਤਾਂ ਥੱਲੇ ਇੱਕ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਜੀ, ਉਹਨੂੰ ਜ਼ਰੂਰ ਦੱਬ ਦਿਓ, ਕਿਉਂਕਿ ਸਬਸਕ੍ਰਾਈਬ ਦਾ ਇਹ ਫਾਇਦਾ ਹੁੰਦਾ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲ ਮੈਸੇਜ ਆਪਣੀ ਨਵੀਂ ਵੀਡੀਓ ਦਾ ਪਹੁੰਚ ਜੂਗਾ ਜੀ। ਨਵੀਂ ਵੀਡੀਓ ਚੈਨਲ ਤੇ ਡੇਲੀ ਆਉਂਦੀ ਹੈ ਜੀ, ਤੇ ਸਪੋਰਟ ਕਰਿਆ ਕਰੋ ਜੀ ਫੁੱਲ ਬਟਾ ਫੁੱਲ। ਹੋਂਡਾ ਦੀ ਅਮੇਜ਼ ਗੱਡੀ ਚੈੱਕ ਕਰੋ, ਦੋ ਹਜ਼ਾਰ ਚੌਦਾਂ ਮਾਡਲ ਲੈ ਕੇ ਪਹੁੰਚੇ ਹਾਂ ਜੀ, ਫਾਸਟ ਓਨਰ ਗੱਡੀ ਹੈ। ਢਾਈ ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਬਠਿੰਡਾ ਮਾਲਕ ਦਾ ਏਰੀਆ ਸੀ। ਪਚਾਸੀ ਨੱਬੇ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਬਠਿੰਡੇ ਜਾ ਕੇ ਦੇਖ ਸਕਦੇ ਹੋ ਗੱਡੀ ਨੂੰ, ਜੇ ਕਿਸੇ ਨੇ ਜਾ ਕੇ ਦੇਖਣੀ ਹੈ। ਚਲਾ ਕੇ ਕਿਸੇ ਨੇ ਦੇਖਣੀ ਹੈ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਲਓ, ਪੂਰੀ ਤਸੱਲੀ ਕਰ ਲਓ ਜੀ ਤੇ ਗੱਡੀ ਨੂੰ ਚੈੱਕ ਕਰੋ ਪੂਰੀ। ਜਦੋਂ ਤਸੱਲੀ ਹੋਊਗੀ ਉਹ ਤੋਂ ਬਾਅਦ ਰੇਟ ਬਹਿ ਕੇ ਕਰਕੇ ਮਾਲਕ ਨਾਲ ਗੱਲ ਕਰਕੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਬਾਕੀ ਚੌਦਾਂ ਮਾਡਲ ਗੱਡੀ ਹੈ, ਫਾਸਟ ਓਨਰ ਹੈ। ਬਾਕੀ ਤੁਸੀਂ ਫੋਟੋਆਂ 'ਚ ਸਾਰਾ ਕੁਝ ਦੇਖ ਰਹੇ ਹੋ ਜੀ। ਤੇ ਗੱਲ ਕਰਨੀ ਹੈ ਕੋਈ ਚੁਰਾਸੀ ਦੋ ਸੌ ਤਿਹੱਤਰ ਤੇ ਬਾਨਵੇਂ ਛੇ ਸੌ ਇੱਕ, ਗੱਲ ਕਰ ਲਿਓ ਆਪ ਹੀ ਤੁਸੀਂ। ਹੁਣ ਆਪਾਂ ਗੱਲ ਕਰਾਂਗੇ ਜੀ, ਆਪਣੇ ਕੋਲੇ ਜੈਨ ਗੱਡੀ ਮਾਲਕ ਨੇ ਸੇਲ ਵਾਸਤੇ ਭੇਜੀ ਹੋਈ ਆ। ਦੋ ਹਜ਼ਾਰ ਦੋ ਮਾਡਲ ਗੱਡੀ ਆਪਣੇ ਕੋਲੇ ਪਹੁੰਚੀ ਹੈ। ਪੰਜਾਹ ਹਜ਼ਾਰ ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਪੈਂਹਠ ਕੁ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਅੰਦਰੋਂ ਗੱਲ ਕਰੀਏ ਵਧੀਆ ਜੀ, ਬਾਹਰੋਂ ਵਧੀਆ, ਕਮੀ ਪੇਸ਼ੀ ਕੋਈ ਨਹੀਂ, ਰੰਗ ਪੂਰਾ ਵਧੀਆ ਸਾਫ਼ ਆਪਾਂ ਨੂੰ ਦੇਖਣ ਨੂੰ ਮਿਲੂਗਾ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਨਾਲ ਗੱਲ ਕਰ ਲਿਓ ਜੀ, ਨੰਬਰ ਸਕਰੀਨ ਤੇ ਤੁਹਾਨੂੰ ਅੱਗੇ ਮਿਲ ਜੂਗਾ। ਤੇ ਗੱਡੀ ਦੀਆਂ ਫੋਟੋਆਂ ਮਾਲਕ ਨੇ ਵਧੀਆ ਖਿੱਚ ਕੇ ਆਪਣੇ ਕੋਲੇ ਭੇਜੀਆਂ, ਫੋਟੋਆਂ 'ਚ ਸਾਰਾ ਕੁਝ ਤੁਹਾਨੂੰ ਲਗਭਗ ਪਤਾ ਲੱਗ ਹੀ ਗਿਆ ਜੀ। ਤੇ ਪੂਰੀ ਦੀ ਪੂਰੀ ਵੀਡੀਓ ਦੀ ਆਪਾਂ ਗੱਲ ਕਰ ਹੀ ਲਈ ਜੀ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਇਕਿਆਸੀ ਚਾਰ ਸੌ ਅਠਾਹਠ ਤੇਰਾਂ ਤਿੰਨ ਸੌ ਪਚੱਤਰ, ਤੇ ਗੱਲ ਕਰ ਲਿਓ ਆਪ ਹੀ, ਗੱਲ ਕਰਕੇ ਜਾ ਕੇ ਦੇਖ ਕੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਬਾਕੀ ਹੁਣ ਮੈਨੂੰ ਦੱਸੋ ਜੀ ਕਮੈਂਟ ਕਰਕੇ, ਕਮੈਂਟ ਕਰਨਾ ਨਾ ਭੁੱਲਿਓ, ਆਪਦੀ ਰਾਏ ਜ਼ਰੂਰ ਦਿਆ ਕਰੋ। ਗੱਡੀਆਂ, ਮਸ਼ੀਨਰੀਆਂ, ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ ਜੀ, ਕਮੈਂਟ ਜ਼ਰੂਰ ਕਰ ਦੂੰ। ਤੇ ਵੀਡੀਓ ਦੇ ਵਿੱਚ ਤੁਸੀਂ ਅਗਲੀ ਚ ਐਡ ਕਰਵਾਉਣੀ ਹੈ ਤਾਂ ਕਿਸੇ ਵੀ ਏਰੀਏ 'ਚ ਤੁਹਾਡੇ ਕੋਲੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਹੈ, ਆਪਣੇ ਚੈਨਲ ਦਾ ਵਟਸਐਪ ਨੰਬਰ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਜੀ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਲਗਾ ਦਾਂਗੇ ਜੀ। ਅਗਲੀ ਵੀਡੀਓ 'ਚ ਕਿਹੜੀ ਮਸ਼ੀਨਰੀ ਤੁਹਾਨੂੰ ਚਾਹੀਦੀ ਹੈ, ਕਿਹੜੇ ਏਰੀਏ 'ਚੋਂ, ਕਮੈਂਟ ਕਰਿਓ ਜਰੂਰ ਜੀ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜਿਨ੍ਹਾਂ ਨੇ ਸਬਸਕ੍ਰਾਈਬ ਕਰਤਾ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਜਿਨ੍ਹਾਂ ਨੇ ਪਹਿਲਾਂ ਤੋਂ ਕਰਕੇ ਰੱਖਿਆ ਹੋਇਆ ਤੁਹਾਡਾ ਵੀ ਸਾਰਿਆਂ ਦਾ ਦਿਲ ਤੋਂ ਧੰਨਵਾਦ ਜੀ। ਤੇ ਜਿਨ੍ਹਾਂ ਨੇ ਹਾਲੇ ਤੱਕ ਨਹੀਂ ਕੀਤਾ ਕਰ ਦਿਓ ਜੀ।